ਵਾਲ ਸਟਰੀਟ ਜਰਨਲ ਨੇ ਇਹ ਖਬਰ ਦਿੱਤੀ ਹੈ and it's a very serious news ਹੈ ਕਿ ਯੂਐਸ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨ ਜਾ ਰਿਹਾ। They have already made plans. Plan ਕਿਹੜੇ ਹਿਸਾਬ 'ਚ ਬਣਾਈ ਹੈ? ਇਹ ਉਹ ਨਹੀਂ ਜਾ ਕੇ ਮਿਲਟਰੀ ਜਾ ਕੇ ਕੱਲ੍ਹ ਨੂੰ ਜਾ ਪਰਸੋਂ ਜਾ ਕੇ ਕਬਜ਼ਾ ਕਰ ਲੈਣਾ, ਬਟ ਉਹਦੀ ਪਲਾਨ ਬਣ ਗਈ ਹੈ। ਪਲਾਨ ਕੀ ਹੈ? ਸਪਾਈਂਗ ਕਰੋ ਉਸ ਦੇਸ਼ ਦੇ ਵਿੱਚ। ਮੇਰੇ ਖਿਆਲ ਉੱਥੇ ਲੱਖ ਤੋਂ ਘੱਟ ਬੰਦੇ ਨੇ ਜੀ ਗ੍ਰੀਨਲੈਂਡ ਦੇ ਏਰੀਆ ਦੇ ਵਿੱਚ। ਡੈਨਮਾਰਕ ਦੀ ਹਿੱਸਾ ਉਹ, it's under the control of King of Denmark. ਔਰ ਸਪਾਈਂਗ ਉੱਥੇ ਸ਼ੁਰੂ ਕਰੋ, ਉੱਥੇ ਉਹ ਲੋਕ ਟਾਰਗੇਟ ਕਰੋ ਜਿਹੜੇ ਉਸ ਡੈਨਮਾਰਕ ਦੇ ਨਾਲੋਂ ਅਲੱਗ ਹੋਣਾ ਚਾਹੁੰਦੇ ਆ। ਹਰ ਥਾਂ ਤੇ ਹੁੰਦੇ ਆ ਸਾਡੇ। ਮੈਂ ਤੁਹਾਨੂੰ ਗੱਲ ਗੱਲ ਕੀਤੀ ਸੀ, 18% ਦੇ ਨੇੜੇ ਅਲਬਰਟਾ ਦੇ ਲੋਕ ਹੈ ਕਿ ਜਿਹੜੇ ਕਹਿੰਦੇ ਸੀ ਕੈਨੇਡਾ ਤੋਂ ਅੱਡ ਹੋਣਾ। ਅਜਿਹੇ ਲੋਕ ਹਰ ਥਾਂ ਤੇ ਹੁੰਦੇ ਆ। ਸਾਡਾ ਕਬੈਕ ਆ, ਉਹਦੇ ਵਿੱਚ ਇਹੋ ਜਿਹਾ ਕੁਛ ਹੈਗਾ। ਇੱਕ ਵਾਰ ਤਾਂ ਬਹੁਤ ਨੇੜੇ ਚਲਾ ਗਿਆ ਸੀ, ਮੇਰੇ ਖਿਆਲ 1 ਜਾਂ 2% ਦਾ ਫਰਕ ਪਿਆ ਸੀ ਜਦੋਂ ਰੈਫਰੈਂਡਮ ਹੋਇਆ, 1 ਜਾਂ 2% ਤੇ ਹਰਿਆ ਸੀਗਾ ਕਬੈਕ। ਇਹੋ ਜਿਹੇ ਲੋਕ ਹਰ ਥਾਂ ਤੇ ਹੁੰਦੇ ਨੇ ਔਰ ਯੂਐਸ ਦੀਆਂ ਜਿਹੜੀਆਂ ਏਜੰਸੀਜ਼ ਨੇ, ਸਪਾਈ ਏਜੰਸੀਜ਼ ਨੇ ਜਿੰਨੀਆਂ ਵੀ ਨੇ, ਉਹਨਾਂ ਨੂੰ ਕਿਹਾ ਗਿਆ ਕਿ ਉੱਥੇ ਕੰਮ ਕੀਤਾ ਜਾਵੇ।